ਸਜਾਇਆ ਏ। ਜਿਹੜਾ ਇੱਧਰ ਉੱਧਰ ਵੇਖਦਾ ਏ, ਉਹ ਤਾਂ ਵੀ ਇੱਧਰ ਉੱਧਰ ਹੀ ਵੇਖਦਾ ਰਹਿ ਜਾਂਦਾ ਏ, ਉਹ ਮਾਂ ਵੱਲ ਤੱਕਦਾ ਹੀ ਨਹੀਂ। ਚੋਲਾ ਥਮਾ ਮੰਦਿਰਾਂ ਚ ਰਹਿ। ਪੂਜਾ ਕੀਤੀ, ਜੋ ਵੀ ਵਿਧੀ ਅਨੁਸਾਰ ਹੋਣਾ ਸੀ ਉਹ ਹੋਇਆ। ਤੇ ਜਦੋਂ ਮਹਾਰਾਣੀ ਨੂੰ ਇਹ ਪੁਸ਼ਾਕ ਚੜ੍ਹਾਈ ਗਈ ਤੇ ਸਾਡੀ ਮੈਚਿੰਗ ਮਹਾਰਾਣੀ ਦੇ ਚੋਲੇ ਨਾਲ ਹੋ ਗਈ। ਕਹੀਏ ਜੈ ਮਾਤਾ ਦੀ।
ਜੈ ਮਾਤਾ ਦੀ।
ਫਿਰ ਕਹੀਏ ਜੈ ਮਾਤਾ। ਮਨਾਉਂਦੇ ਤੇਰਾ ਚੋਲਾ ਤੱਕ ਜੀ ਨਹੀਂ ਓ ਰੱਜਦਾ, ਰੱਜਦਾ।
ਤੇਰਾ ਚੋਲਾ ਤੱਕ
ਚ ਰਹਿਣ ਵਾਲੀਏ,
ਤੇਰਾ ਬਣਿਆ ਏ ਚੋਲਾ ਕਮਾਲ, ਮੰਦਰਾਂ ਚ ਰਹਿਣ ਵਾਲੀਏ, ਤੇਰਾ ਬਣਿਆ ਏ, ਤੇਰਾ ਬਣਿਆ ਏ ਚੋਲਾ ਕਮਾਲ, ਮੰਦਰਾਂ ਚ ਰਹਿਣ ਵਾਲੀਏ, ਤੇਰਾ ਬਣਿਆ ਏ ਚੋਲਾ ਕਮਾਲ।
ਹਰਾ ਪੀਲਾ ਕਈ, ਹਰਾ ਪੀਲਾ ਕਈ ਲਿਆਉਂਦੇ ਨੇ ਗੁਲਾਲ।
ਹਰਾ ਪੀਲਾ ਕਈ ਲਿਆਉਂਦੇ ਨੇ ਗੁਲਾਲ।
ਕਿ ਮਾਂ ਨੂੰ ਇਹ ਚੋਲਾ ਚੜ੍ਹਨਾ ਹੈ। ਇਹ ਅਸੀਂ ਸਵੇਰੇ ਨਹੀਂ ਪਾਇਆ, ਪਰ ਜਦੋਂ ਮਾਂ ਨੂੰ ਇਹ ਪੁਸ਼ਾਕ ਪਾਈ ਤੇ ਮਨ ਬੜਾ ਖੁਸ਼ ਹੋਇਆ, ਇਹ ਤੇ ਸਾਡੀ ਮਾਂ ਨਾਲ ਮੈਚਿੰਗ ਹੋ ਗਈ। ਕਹਿ ਦਿਓ ਜੈ ਮਾਤਾ ਦੀ। ਫਿਰ ਕਹਿ ਦਿਓ ਜੈ ਮਾਤਾ ਦੀ। ਤੇਰਾ ਚੋਲਾ ਤੱਕ ਜੀ ਨਹੀਂ ਓ ਰੱਜਦਾ। ਮੈਂ ਇਹਨਾਂ ਨੂੰ ਕਿਹਾ ਵੀ ਮੈਂ ਨਾ ਨਵਾਂ ਕੁੜਤਾ ਪਜਾਮਾ ਲਿਆਂਦਾ ਕਰੀਮ ਕਲਰ ਦਾ, ਮੈਂ ਉਹ ਪਾਣਾ ਹੈ। ਕਹਿੰਦੇ, ਜਿੱਥੋਂ ਤੂੰ ਆਪਣਾ ਕੁੜਤਾ ਪਜਾਮਾ ਲਿਆਂਦਾ ਹੈ, ਉੱਥੋਂ ਮੇਰਾ ਵੀ ਲੈ ਆ। ਮੈਂ ਬਾਜ਼ਾਰ ਚਲਾ ਗਿਆ ਤੇ ਮੈਂ ਜਿਹਦੇ ਕੋਲੋਂ ਕੁੜਤਾ ਪਜਾਮਾ ਲੈਣਾ ਸੀ, ਉਹਨੂੰ ਮੈਂ ਕਿਹਾ ਵੀ ਜਿਹੜਾ ਕੁੜਤਾ ਪਜਾਮਾ ਮੈਂ ਲੈ ਕੇ ਗਿਆ ਸੀ, ਉਹੀ ਹੋਰ ਦੇ ਦੇ। ਉਹ ਕਹਿੰਦਾ, ਬਾਊ ਜੀ, ਖਤਮ ਹੋ ਗਿਆ, ਉਹ ਪੀਸ ਓਨਾ ਹੀ ਗਾ, ਮਿਲਦਾ ਜੁਲਦਾ ਹੈਗਾ, ਲੈਣਾ ਹੈ ਤੇ ਲੈ ਲਵੋ। ਮੈਂ ਕਿਹਾ, ਮਿਲਦਾ ਜੁਲਦਾ ਨਹੀਂ ਲੈਣਾ, ਮੈਂ ਸੇਮ ਕਲਰ ਲੈਣਾ ਹੈ। ਉਹ ਕਹਿੰਦਾ, ਬਾਊ ਜੀ, ਨਹੀਂ ਹੈਗਾ। ਕਹਿੰਦੇ, ਹੁਣ ਫਿਰ ਜਿਹੜਾ ਤੂੰ ਪਾਣਾ ਹੈ, ਜਿਹੜਾ ਮਿਲਦਾ ਮੈਂ ਨਾ, ਉਹੀ ਲੈ ਆ। ਮੈਂ ਫੇਰ ਗਿਆ ਉਹਦੇ ਕੋਲ, ਮੈਂ ਕਿਹਾ, ਯਾਰ, ਕੁੜਤੇ ਪਜਾਮੇ ਦਿਖਾਈਂ। ਉਹਨੇ ਕਿਹਾ, ਲੱਗੇ ਹੋਏ ਆ, ਜਿਹੜਾ ਰੰਗ। ਮੰਦਿਰਾਂ 'ਚ ਰਹਿਣ ਵਾਲੀਏ, ਤੇਰਾ ਹੋ ਲਾਲ ਤੱਕ ਤੱਕ ਹੋ ਰਹੇ ਨਿਹਾਲ।
ਤੱਕ ਹੋ ਰਹੇ ਨਿਹਾਲ।
ਮੰਦਰਾਂ 'ਚ ਰਹਿਣ ਵਾਲੀਏ।
ਚੋਲਾ ਕਮਾਲ, ਮੰਦਰਾਂ 'ਚ ਰਹਿਣ ਵਾਲੀਏ, ਤੇਰਾ ਬਣਿਆ ਏ ਚੋਲਾ ਕਮਾਲ।
ਇੱਥੇ ਕੀ ਪ੍ਰੋਗਰਾਮ ਹੋ ਰਿਹਾ ਹੈ? ਆਪਾਂ ਸਾਰੇ ਦੁਰਗਿਆਣਾ ਮੰਦਿਰ ਤੋਂ ਸੰਗਤਾਂ ਪਹੁੰਚੀਆਂ, ਵਿਚਰੀਆਂ ਔਰ ਇੱਥੇ ਜੋ ਇਵੈਂਟ ਚੱਲ ਰਿਹਾ, ਉਸ ਬਾਰੇ ਜਾਣਕਾਰੀ ਦਿਓ।
ਐਸੇ ਜੀ, ਮਾਤਾ ਕੁਸ਼ੱਲਿਆ ਦੇਵੀ ਜੀ ਸਾਡੇ ਅੰਮ੍ਰਿਤਸਰ ਦੇ ਸਨਾਤਨ ਧਰਮ ਦੇ ਇੱਕ ਧਵਜਵਾਹਕ ਸੀਗਾ, ਧਵਜਵਾਹਿਕਾ ਹੈਗੇ ਸੀ।
ਜੀ ਜੀ
ਔਰ ਜਿਨ੍ਹਾਂ ਨੇ ਸਾਰਾ ਜੀਵਨ ਹੀ ਭਗਤੀ ਭਾਵ ਦੇ ਵਿੱਚ ਹੀ ਗੁਜ਼ਾਰਿਆ। ਮੈਨੂੰ ਯਾਦ ਹੈ, ਜਦੋਂ ਮੈਂ ਰਾਮ ਜਨਮ ਭੂਮੀ ਦੇ ਅੰਦੋਲਨ ਦੇ ਵਿੱਚ ਅਸੀਂ ਕੰਮ ਕਰਦੇ ਸਾਂ ਤੇ ਉਦੋਂ ਇੱਕ ਪ੍ਰੋਗਰਾਮ ਆਇਆ ਸੀ ਤੇ ਉਸ ਤੋਂ ਬਾਅਦ ਮੈਨੂੰ ਯਾਦ ਹੈ ਕਿ ਬਹੁਤ ਅਸੀਂ ਫਰਾਰ ਵੀ ਸਾਂ, ਸਾਡੇ ਤੇ ਬੈਨ ਵੀ ਲੱਗਾ ਸੀ 1992 ਚ। ਤੇ ਉਦੋਂ ਇਹਨਾਂ ਦੇ ਸ਼ਹਿਰ ਦੇ ਵਿੱਚ ਵੀ ਆਸ਼ਰਮ ਸੀ, ਉੱਥੇ ਹੀ ਬੈਠ ਕੇ ਭਗਤੀ ਭਾਵ ਕਰਦੇ ਸੀ ਸਭ ਲੇਡੀਜ਼। ਤੇ ਮੈਂ ਉੱਥੇ ਗਿਆ ਜੀ, ਉੱਥੇ ਉਹ ਸਾਨੂੰ ਇੱਕ ਪ੍ਰੋਗਰਾਮ ਆਇਆ ਕਿ 11 ਮਾਲਾ ਕਰਨੀਆਂ ਮਹਾਮੰਤਰ ਦੀਆਂ। ਸਾਡੇ ਵਾਸਤੇ 11 ਮਾਲਾ ਬਹੁਤ ਵੱਡੀ ਗੱਲ ਸੀ ਵੀ ਕਿਸ ਤਰ੍ਹਾਂ ਹੋਏਗਾ। ਕਹਿੰਦੇ ਬਸ, ਕਹਿੰਦੇ ਕੋਈ ਨਹੀਂ ਪੁੱਤਰ, ਤੇ ਜਿਹੜੇ ਜਿਹੜੇ ਨਹੀਂ ਕਰ ਸਕਦੇ ਉਹ ਵੀ ਤੂੰ ਦੱਸ ਦੇ। ਉਹ ਰੋਜ਼ ਦੀ 10,000 ਮਾਲਾ 24-24 ਘੰਟੇ ਉਹ ਜਾਪ ਕਰਦੇ ਸੀ। ਫਿਰ ਸਾਡੇ ਤੋਂ ਬੈਨ ਹਟਿਆ ਬਜਰੰਗ ਦਲ ਤੋਂ, ਫਿਰ ਅਸੀਂ ਘਰ ਵਾਪਸ ਆਏ। 10 ਮਹੀਨੇ ਅਸੀਂ ਫਰਾਰ ਸੀਗੇ। ਔਰ ਉਹਨਾਂ ਨੇ ਕਦੀ ਵੀ ਜਿਹੜਾ ਹੈ, ਕਦੀ ਵੀ ਅਸੀਂ ਧਰਮ ਦੇ ਕੰਮ ਵਾਸਤੇ ਗਏ ਹਾਂ ਤੇ ਸਾਨੂੰ ਨਾ ਨਹੀਂ ਕੀਤੀ। ਔਰ ਇਤਨਾ ਕਿ ਉਹ ਸਾਡੇ ਵਾਸਤੇ ਬਹੁਤ ਹੀ ਪ੍ਰਾਰਥਨਾ ਕਰਦੇ ਸੀ। ਔਰ ਅੱਜ ਉਹ ਉਹਨਾਂ ਸੰਤਾਂ ਦੀ ਤਪੱਸਿਆ ਦਾ ਸਦਕਾ ਹੈ ਕਿ ਅੱਜ ਅਸੀਂ ਸਾਰੇ ਰਾਮ ਮੰਦਰ ਦਾ ਮੂੰਹ ਦੇਖਿਆ, ਰਾਮ ਲੱਲਾ। ਮੇਰੇ ਨਾਲ ਸਾਡੇ ਲੰਗਰ ਚੇਅਰਮੈਨ ਨੇ ਕੋਹਲੀ ਸਾਹਿਬ, 2.5 ਮਹੀਨੇ ਲੰਗਰ, 2 ਮਹੀਨੇ ਪਹਿਲੇ ਤੇ 15 ਦਿਨ ਹੁਣ ਨਰਾਤਿਆਂ 'ਚ ਰਾਮਨੌਮੀ, ਪਹਿਲੀ ਰਾਮਨੌਮੀ ਦਾ ਦੁਰਗਿਆਣਾ ਦਾ ਹੀ ਪ੍ਰਸਾਦ ਉੱਥੇ ਭੋਗ ਲੱਗਾ। ਤੇ ਇਹ ਸਭ ਉਹਨਾਂ ਸਾਧਵੀਆਂ ਦਾ, ਉਹਨਾਂ ਚਿੱਟੇ ਕੱਪੜਿਆਂ 'ਚ ਸਾਧੂ ਸੀ, ਔਰ ਸਾਰਾ ਜੀਵਨ ਉਹਨਾਂ ਨੇ ਸਨਾਤਨ ਨੂੰ ਸਮਰਪਿਤ ਕਰਤਾ। ਲੱਖਾਂ ਪਰਿਵਾਰ ਐਸੇ ਨੇ ਜਿਨ੍ਹਾਂ ਨੂੰ ਉਹਨਾਂ ਨੇ ਭਟਕਿਆਂ ਤੋਂ ਲਾਈਨ ਤੇ ਲਗਾਇਆ।
ਤੇ ਅੱਜ ਇੱਥੇ ਮੂਰਤੀ ਸਥਾਪਨਾ ਦਾ ਕੀ ਪ੍ਰੋਗਰਾਮ?
ਐਸਾ ਹੈ, ਇਹ ਜਿਹੜਾ ਮੰਦਿਰ ਉਹਨਾਂ ਨੇ ਇੱਥੇ ਬਣਾਇਆ ਸੀ ਸਥਾਨ ਤੇ, ਉਸ ਦਾ ਅੱਜ ਸਥਾਪਨਾ ਦਿਵਸ ਹੈ। ਔਰ ਸਥਾਪਨਾ ਦਿਵਸ ਜਦੋਂ ਵੀ ਸਥਾਪਨਾ ਹੋਈ ਹੋਵੇ ਤਾਂ ਉਹ ਸਥਾਪਨਾ ਦਿਵਸ ਮਨਾਇਆ ਜਾਂਦਾ ਹੈ। ਤੇ ਉਹ ਜਿਹੜਾ ਉਹਦੇ ਚ ਆਏ ਹਾਂ ਅਸੀਂ, ਆਸ਼ੀਰਵਾਦ ਲਿਆ ਹੈ, ਕਿਉਂਕਿ ਅਸੀਂ ਸਨਾਤਨ ਨੂੰ ਮੰਨਣ ਵਾਲੇ ਲੋਕ ਹਾਂ ਤੇ ਮੂਰਤੀ ਵੀ ਆਸ਼ੀਰਵਾਦ ਤਾਂ ਦਿੰਦੀ ਹੈ।
ਸ਼ੁਕਰੀਆ ਜੀ, ਬਹੁਤ ਬਹੁਤ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਬਸ ਬਾਈਟ ਹੋ ਗਈ ਇੱਕ, ਤੇ ਬਾਕੀ ਦੋ ਬਾਈਟਾਂ ਅੰਦਰ ਕਰ ਲਈ, ਮੈਂ ਚੱਲਿਆ ਹੀ ਹੁਣ। ਸ਼ਾਰਟ ਇਹਨਾਂ ਕੋਲ ਲੈ। ਇਹ ਬਾਈਟ ਤੁਹਾਨੂੰ ਮੈਂ ਭੇਜ ਦਾਂਗਾ ਕ੍ਰੌਪ ਕਰਕੇ, ਤੁਹਾਡੀ ਆਵਾਜ਼ ਨਹੀਂ ਆਣੀ।
ਨਹੀਂ ਆਣੀ।
ਮੈਂ ਤੁਹਾਨੂੰ ਕਿੰਨੀ
ਸਾਰਿਆਂ ਨੂੰ ਜੈ ਮਾਤਾ ਦੀ। ਇਹ 17ਵਾਂ ਮੂਰਤੀ ਸਥਾਪਨਾ ਦਿਵਸ ਹੈ ਜੀ। 17 ਸਾਲ ਹੋ ਗਏ ਆ ਸਾਨੂੰ ਮਹਾਰਾਣੀ ਦਾ ਇਸ ਤਰ੍ਹਾਂ ਹੀ ਵਿਸ਼ਾਲ ਕੀਰਤਨ ਕਰਦਿਆਂ ਹੋਏ, ਔਰ ਸਾਰੇ ਸ਼ਹਿਰ ਵਾਸੀ ਇੱਥੇ ਹਾਜ਼ਰੀ ਲਗਾਉਣ ਆਉਂਦੇ ਆ। ਸੰਗਤ ਦੂਰੋਂ ਦੂਰੋਂ ਆਉਂਦੀ ਹੈ। ਹਰ ਸਾਲ ਸੰਗਤ ਜ਼ਿਆਦਾ ਤੋਂ ਜ਼ਿਆਦਾ ਆਉਂਦੀ ਹੈ। ਇਹ ਸਭ ਮਾਂ ਦੀ ਕਿਰਪਾ ਹੈ, ਦੇਵੀ ਜੀ ਦਾ ਆਸ਼ੀਰਵਾਦ ਹੈ। ਅਸੀਂ ਸਾਰੇ ਸੇਵਾਦਾਰ ਮਿਲ ਕੇ ਇੱਥੇ ਸੇਵਾ ਕਰਦੇ ਹਾਂ। ਜਿੰਨੀ ਵੀ ਸੰਗਤ ਆਂਦੀ ਹੈ, ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰੀਆ ਕਰਦੇ ਹਾਂ ਕਿ ਉਹਨਾਂ ਆਪਣਾ ਕੀਮਤੀ ਸਮਾਂ ਨਿਕਾਲ ਕੇ ਇੱਥੇ ਦਰਬਾਰ ਆਂਦੇ ਹੈ। ਜਿਹੜੀ ਵੀ ਸੰਗਤ ਦਰਬਾਰ ਆਂਦੀ ਹੈ, ਅਸੀਂ ਮਾਂ ਨੂੰ ਇਹੋ ਹੀ ਵਿਨਤੀ ਕਰਦੇ ਹਾਂ, ਮਹਾਰਾਣੀ ਆਪਣੇ ਬੱਚਿਆਂ ਨੂੰ ਖੁਸ਼ੀਆਂ ਦਈਂ, ਇਹਨਾਂ ਨੂੰ ਤੰਦਰੁਸਤੀ ਦਈਂ, ਇਹ ਇਸ ਤਰ੍ਹਾਂ ਹੀ ਮਾਂ ਦੀ ਸੇਵਾ ਕਰਦੇ ਰਹਿਣ, ਮਾਂ ਦੀ ਹਾਜ਼ਰੀ ਭਰਦੇ ਰਹਿਣ। ਇਹ ਮੰਦਰ ਬੜਾ ਪ੍ਰਾਚੀਨ ਮੰਦਰ ਹੈ, ਕਹਿਣ ਦਾ ਮਤਲਬ ਬੜਾ ਸ਼ਰਧਾ ਭਾਵਨਾ ਵਾਲਾ ਮੰਦਰ ਹੈ। ਜਿਹੜਾ ਵੀ ਆਂਦਾ ਹੈ, ਮਹਾਰਾਣੀ ਉਹਨੂੰ ਖਾਲੀ ਨਹੀਂ ਮੋੜਦੀ। ਮੰਦਿਰ ਮਾਤਾ ਕੁਸ਼ੱਲਿਆ ਦੇਵੀ, ਲਾਰੈਂਸ ਰੋਡ, ਜਾਮੁਨ ਵਾਲੀ ਸੜਕ। ਇਸ ਤਰ੍ਹਾਂ ਹੀ ਮਹਾਰਾਣੀ ਬੱਚਿਆਂ ਨੂੰ ਬੁਲਾਉਂਦੀ ਰਵੇ, ਅਸੀਂ ਸਾਰੇ ਸੇਵਾ ਕਰਦੇ ਰਹੀਏ। ਸਾਰਿਆਂ ਨੂੰ ਜੈ ਮਾਤਾ ਦੀ।
ਜੈ ਮਾਤਾ।
ਜਾਮਨੂ ਵਾਲੀ ਸੜਕ 'ਚ ਮਾਤਾ ਕੁਸ਼ੱਲਿਆ ਦੇਵੀ ਮੰਦਿਰ ਹੈ। ਬੜੇ ਚਿਰਾਂ ਤੋਂ ਇੱਥੇ ਆਉਣ ਦਾ ਮੌਕਾ ਮਿਲਦਾ ਹੈ। ਜੋ ਵੀ ਬੰਦਾ ਇੱਥੇ ਆਣ ਕੇ ਕੋਈ ਵੀ ਮਨੋਕਾਮਨਾ ਕਰਦਾ, ਉਹਦੀ ਪੂਰੀ ਹੁੰਦੀ ਹੈ। ਇਹ ਇਹੋ ਜਿਹਾ ਦਰਬਾਰ ਹੈ ਜਿੱਥੇ ਸਭ ਦੀਆਂ ਜਿਹੜੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਤੇ ਅੱਜ ਇੱਕ ਸਥਾਪਨਾ ਦਿਵਸ ਸੀ। ਸਥਾਪਨਾ ਦਿਵਸ 'ਚ ਕਾਫੀ ਰੌਣਕਾਂ ਲੱਗੀਆਂ ਵਾ। ਮਾਂ ਦਾ ਆਸ਼ੀਰਵਾਦ ਲੋਕਾਂ ਨੇ ਪ੍ਰਾਪਤ ਕੀਤਾ ਵਾ। ਅਸੀਂ ਚਾਹੁੰਦੇ ਕਿ ਸਾਰੇ ਇਸ ਦਰਬਾਰ ਤੋਂ ਖੁਸ਼ੀਆਂ ਲੈ ਕੇ ਜਾਣ।
ਜੈ ਮਾਤਾ।
ਜੈ ਮਾਤਾ।